ਕੈਬਨਿਟ ਮੰਤਰੀ Kuldeep Singh Dhaliwal ਤੇ ਆਮ ਆਦਮੀ ਪਾਰਟੀ ਨੇ ਵੱਡਾ ਵਿਸ਼ਵਾਸ ਜਤਾਇਆ ਹੈ। ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਟਿਕਟ ਦੇ ਕੇ ਨਵਾਜ਼ਿਆ। ਤਾਂ Kuldeep Singh Dhaliwal ਮੇਰੇ ਨਾਲ ਮੌਜੂਦ ਨੇ, ਕਿਉਂਕਿ ਅੱਜ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਮੱਥਾ ਟੇਕਣ ਵਾਸਤੇ ਪਹੁੰਚੇ ਸੀਗੇ, ਤਾਂ ਗੱਲਬਾਤ ਕਰ ਰਹੇ ਹਾਂ। ਧਾਲੀਵਾਲ ਸਾਹਿਬ, ਅ, ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਨਾਲ ਨਾਲ ਬਹੁਤ ਵੱਡਾ ਵਿਸ਼ਵਾਸ ਜਤਾਇਆ ਪਾਰਟੀ ਨੇ, ਕੀ ਕਹਿਣਾ ਜੀ ਤੁਹਾਡਾ?
ਇੱਥੇ ਲੱਗ ਜਾਣਾ ਮੈਂ ਪਾਰਟੀ ਨੇ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਡਾਕਟਰ ਸੰਦੀਪ ਪਾਠਕ ਜੀ ਜਿਹੜੇ ਸਾਡੇ ਆਲ ਇੰਡੀਆ ਦੇ ਜਨਰਲ ਸਕੱਤਰ ਨੇ, ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਔਰ ਅੰਮ੍ਰਿਤਸਰ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਹੈ। ਸੋ ਅੱਜ ਮੈਂ ਕੰਪੇਨ ਸ਼ੁਰੂ ਕਰਨ ਤੋਂ ਪਹਿਲਾਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਪਰਮਾਤਮਾ ਦੇ ਤਿੰਨ ਘਰ ਨੇ, ਗੁਰੂ ਰਾਮਦਾਸ ਜੀ ਦਾ ਘਰ, ਦੁਰਗਿਆਣਾ ਮੰਦਿਰ ਤੇ ਰਾਮ ਤੀਰਥ। ਮੈਂ ਤਿੰਨਾਂ ਘਰਾਂ ਚੋਂ ਆਸ਼ੀਰਵਾਦ ਲੈ ਕੇ ਜਿਹੜਾ ਉਹ ਆਪਣੇ ਚੋਣ ਮੈਦਾਨ ਦੇ ਵਿੱਚ ਉਤਰੂੰਗਾ। ਸੋ ਮੈਂ ਅੱਜ ਸਿਰਫ ਆਸ਼ੀਰਵਾਦ ਲੈਣ ਆਇਆ। ਕੱਲ੍ਹ ਜਦੋਂ ਮਿਲੋਗੇ ਫਿਰ ਤੁਹਾਡੇ ਨਾਲ ਪੋਲੀਟੀਕਲ ਗੱਲਾਂ ਕਰਾਂਗਾ।
ਕੁਝ ਖਾਸ ਮੁੱਦੇ ਕਿਹੜੇ ਰਹਿਣਗੇ ਸਰ ਜਿਹੜੇ ਲੋਕਾਂ ਦੇ ਕਚਹਿਰੀ ਵਿੱਚ ਆਉਣ ਜਾਣਾ?
ਬੜੇ ਮੁੱਦੇ ਅੰਮ੍ਰਿਤਸਰ ਦੇ ਬਹੁਤ ਮੁੱਦੇ ਨੇ ਜਿਹੜੇ ਅਜੇ ਤੱਕ ਹੱਲ ਨਹੀਂ ਹੋਏ, ਉਹਨਾਂ ਮੁੱਦਿਆਂ ਨੂੰ ਹੱਲ ਕਰਾਵਾਂਗੇ।
ਜੀ,
ਮੈਂ ਤੁਹਾਨੂੰ ਕੱਲ੍ਹ ਦੱਸ ਦੇਖੋ, ਅੰਮ੍ਰਿਤਸਰ ਨੂੰ ਪਹਿਲੀ ਗੱਲ ਤੇ ਅੰਮ੍ਰਿਤਸਰ ਬਹੁਤ ਬ- ਪਵਿੱਤਰ ਸ਼ਹਿਰ ਹੈ।
ਖਾਸ ਕਿਹੜੇ ਮੁੱਦੇ ਨੇ ਜੀ?
ਇਹਦਾ ਜਿਹੜਾ ਸੁੰਦਰੀਕਰਨ ਹੈ ਤੇ ਇਹਦੇ ਜਿਹੜਾ ਮਸਲੇ ਟ੍ਰੈਫਿਕ ਵਗੈਰਾ ਦੇ, ਸਭ ਤੋਂ ਜ਼ਿਆਦਾ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਬਾਹਰੋਂ ਆਏ ਬੰਦੇ ਜਿਹੜੇ ਉਹ ਦੇਖਣਗੇ ਸ਼ਹਿਰ ਕਿੰਨਾ ਵਧੀਆ। ਅੱਜ ਪੰਜਾਬ ਦੀ ਕਿਸਾਨੀ ਦੇ ਬਹੁਤ ਵੱਡੇ ਮੁੱਦੇ ਨੇ ਜਿਹੜੇ ਲੋਕ ਸਭਾ 'ਚ ਉਠਾਉਣ ਵਾਲੇ ਆ। ਬਾਰਡਰ ਦੇ ਉੱਤੇ ਆਪਣਾ ਜ਼ਿਲ੍ਹਾ ਹੈ, ਬਾਰਡਰ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਜਿਹੜਾ ਕੇਂਦਰ ਸਰਕਾਰ ਦੇ ਕੋਲ ਹੈ, ਉਹ ਸਾਰੇ ਹੱਲ ਆਪਾਂ ਕਰਵਾਵਾਂਗੇ। ਜਿੰਨੇ ਵੀ ਮੁੱਦੇ ਪੁਰਾਣੇ ਜਿਹੜੇ ਕਦੀ ਹੱਲ ਹੀ ਨਹੀਂ ਹੋਏ, ਜਾਂ ਸ਼ਹਿਰ ਅੰਮ੍ਰਿਤਸਰ ਹੋਵੇ ਤੇ ਇਹਦਾ ਜਿਹੜਾ ਹਾਲ ਹੈ ਉਹ ਬਹੁਤਾ ਚੰਗਾ ਨਹੀਂ, ਇਹਨੂੰ ਠੀਕ
ਕੂੜੇ ਦਾ ਡੰਪ ਵੀ ਜਿਹੜਾ ਇੱਥੇ, ਉਹਦਾ ਬੜਾ ਵੱਡਾ ਮਸਲਾ ਹੈ ਜੀ, ਭਗਤਾਂ ਵਾਲਾ ਡੰਪ ਤੇ।
ਸਰ ਕੋਈ ਵੀ ਮਸਲਾ ਜਿਹੜਾ, ਚਾਹੇ ਡੰਪ ਦਾ ਚਾਹੇ ਕੋਈ ਹੋਰ ਹੈ, ਸਾਰੇ ਮਸਲੇ ਹੱਲ ਕਰਾਂਗੇ ਜੇ ਪਰਮਾਤਮਾ ਨੇ ਕਿਰਪਾ ਕਰ।
ਚੁਣੌਤੀਆਂ ਕਿਹੜੀਆਂ ਰਹਿਣ ਵਾਲੀਆਂ ਨੇ? ਤੁਸੀਂ ਐਜ਼ ਏ ਹੁਣ ਤੁਸੀਂ ਮੈਂਬਰ ਪਾਰਲੀਮੈਂਟ ਦੀ ਟਿਕਟ ਤੇ ਚੋਣ ਲੜ ਰਹੇ ਹੋ।
ਹਾਂ ਸਰ, ਕੋਈ ਚੁਣੌਤੀਆਂ ਨਹੀਂ। ਦੇਖੋ, ਚੁਣੌਤੀਆਂ ਤੇ ਉਦੋਂ ਹੀ ਸ਼ੁਰੂ ਹੋ ਗਈਆਂ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਸੀ, ਕਿਉਂਕਿ ਮੌਜੂਦਾ ਸਿਸਟਮ ਦੇ ਖਿਲਾਫ ਲੜਨਾ, ਕੇਜਰੀਵਾਲ ਸਾਹਿਬ ਲੜ ਰਹੇ, ਅਸੀਂ ਸਾਰੇ ਲੜ ਰਹੇ, ਤੇ ਉਹਦੇ ਵਿੱਚ ਕਾਮਯਾਬੀ ਵੀ ਮਿਲੀ। ਦਸ ਗਿਆਰਾਂ ਸਾਲ ਹੋਏ ਪਾਰਟੀ ਬਣੀ ਨੂੰ, ਦਿੱਲੀ ਸਰਕਾਰ ਹੈ, ਪੰਜਾਬ ਸਰਕਾਰ ਹੈ, ਦਸ ਜਿਹੜੇ ਸਾਡੇ ਕਰੀਬ ਰਾਜ ਸਭਾ ਮੈਂਬਰ ਨੇ।
ਸਰ, ਦੋ ਮਿੰਟ। ਜੀ।
ਬਹੁਤ ਵੱਡਾ ਤਾਣਾ ਇੰਡੀਆ ਲੈਵਲ ਦੀ ਨੈਸ਼ਨਲ ਪਾਰਟੀ ਬਣੀ ਆ।
ਜੀ।
ਸੋ ਜਦੋਂ ਤੁਸੀਂ ਇਹਨਾਂ ਵੱਡੀਆਂ ਪੁਰਾਣੀਆਂ ਪਾਰਟੀਆਂ ਨਾਲ ਟਕਰਾਉਂਦੇ ਹੋ ਸਿਆਸੀ ਤੌਰ ਤੇ, ਤੇ ਚੁਣੌਤੀਆਂ ਹੁੰਦੀਆਂ, ਪਰ ਸਰ ਹੋ ਰਹੀਆਂ ਨੇ ਕੋਈ।
ਪੰਜਾਬ ਅੰਦਰ ਦੋ ਸਾਲ ਹੋ ਗਏ ਸਰਕਾਰ ਨੂੰ ਜੀ, ਆਮ ਆਦਮੀ ਪਾਰਟੀ ਨੂੰ, ਤੇ ਕੀ ਕਹਿਣਾ, ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ ਹੈ ਜੀ?
ਸਰ, ਦੋ ਸਾਲ ਜਿਹੜੇ ਭਗਵੰਤ ਮਾਨ ਜੀ ਨੇ, ਉਹਨਾਂ ਦੀ ਸਰਕਾਰ ਨੇ ਜਿਹੜੇ ਕੰਮ ਕੀਤੇ ਆ, ਉਹ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾਵਾਂਗੇ।
ਜੀ।
ਹਾਂ।
ਇਹ ਨੇ ਮੰਤਰੀ Kuldeep Singh Dhaliwal, ਜਿਹੜੇ ਕਿ ਇੱਥੇ ਅੱਜ ਦੁਰਗਿਆਣਾ ਮੰਦਿਰ ਵਿਖੇ ਮੱਥਾ ਟੇਕਣ ਵਾਸਤੇ ਪਹੁੰਚੇ ਨੇ। ਤੁਹਾਨੂੰ ਦੱਸ ਦਈਏ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਟਿਕਟ ਦੇ ਕੇ ਜਿਹੜਾ ਕਿ ਉਹ ਹੁਣ ਨਵਾਜਿਆ ਗਿਆ। ਤਾਂ ਉਸ ਤੋਂ ਬਾਅਦ ਪਹਿਲਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਸੀਗੇ Kuldeep Singh Dhaliwal, ਤਾਂ ਉਸ ਤੋਂ ਬਾਅਦ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਮੱਥਾ ਟੇਕਣ ਵਾਸਤੇ ਪਹੁੰਚੇ ਨੇ। ਤਾਂ ਹੁਣ ਇਸ ਤੋਂ ਬਾਅਦ ਉਹਨਾਂ ਨੇ ਸ਼੍ਰੀ ਰਾਮ ਤੀਰਥ ਜਾਣਾ ਔਰ ਉਹਨਾਂ ਨੇ ਇਹ ਆਖਿਆ ਵੀ ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਜੋ ਉਮੀਦਾਂ ਨੇ ਪਾਰਟੀ ਦੀਆਂ, ਉਹ ਉਮੀਦਾਂ ਤੇ ਜਿਹੜਾ ਕਿ ਖਰੇ ਉਤਰਨਗੇ, ਕਿਉਂਕਿ ਦੋ ਸਾਲ ਦੀ ਸਰਕਾਰ ਜਿਹੜੀ ਕਿ ਉਹ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਅੰਦਰ ਸਰਕਾਰ, ਤੇ ਆਮ ਆਦਮੀ ਪਾਰਟੀ ਨੇ ਸਰਕਾਰ ਨੇ ਜੋ ਵੀ ਗਰੰਟੀਆਂ ਦਿੱਤੀਆਂ ਸੀਗੀਆਂ ਲੋਕਾਂ ਨੂੰ, ਉਹ ਲਗਾਤਾਰ ਪੂਰੀਆਂ ਵੀ ਕੀਤੇ ਜਾ ਰਹੀਆਂ ਨੇ। ਤੇ ਉਹ ਅੰਮ੍ਰਿਤਸਰ ਵਿੱਚ ਜਿਹੜੀ ਵੀ ਚੁਣੌਤੀਆਂ ਨੇ, ਜਿਹੜੇ ਵੀ ਵੱਡੇ ਮੁੱਦੇ ਨੇ, ਉਹਨਾਂ ਮੁੱਦਿਆਂ ਦਾ ਹੱਲ ਉਹ ਜਿੱਤ ਕੇ ਜ਼ਰੂਰ ਲੋਕ ਸਭਾ ਵਿੱਚ ਕਰਵਾਉਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।